ਫਰੰਟ ਵੱਲੋਂ ਜੀ ਐਮ ਆਰ ਸਰਕਾਰੀ ਕਾਲਜ ਦੇ ਲੈਕਚਰਾਰ ਹੈ, ਜਿਹੜੇ ਕੀ ਹੈ ਪਿਛਲੇ ਕਾਫੀ ਲੰਮੇ ਸਮੇਂ ਤੋਂ ਕਾਲਜ ਦੇ ਵਿੱਚ ਨੌਕਰੀਆਂ ਕਰ ਰਹੇ ਹੈ। ਤਾਂ ਅੱਜ ਅਸੀਂ ਸਰਕਾਰ ਦੇ ਇੱਕ ਜਿਹੜਾ ਫਰਮਾਨ ਆ ਉਹਦਾ, ਜਿਹਦੇ ਅਨੁਸਾਰ ਸਾਡੀਆਂ ਨੌਕਰੀਆਂ ਖੋਹੀਆਂ ਜਾ ਰਹੀਆਂ ਨੇ, ਉਹਦੇ ਆਧਾਰ ਦੇ ਉੱਪਰ ਅੱਜ ਅਸੀਂ ਕੀ ਹੈ ਕਿ ਇਹ ਸਰਕਾਰ ਨੂੰ ਜਗਾਉਣ ਦੇ ਲਈ ਅੱਜ ਇੱਕ ਕੈਂਡਲ ਮਾਰਚ ਰੱਖਿਆ, ਜਿਹਦੇ ਵਿੱਚ ਅਸੀਂ ਪਰਿਵਾਰਾਂ ਸਮੇਤ, ਆਪਣੇ ਬੱਚਿਆਂ ਸਮੇਤ ਤੇ ਪੰਜਾਬ ਸਟੂਡੈਂਟ ਯੂਨੀਅਨ ਦੇ ਸਹਿਯੋਗ ਦੇ ਨਾਲ ਅੱਜ ਅਸੀਂ ਇੱਥੇ ਸ਼ਾਮਲ ਹੋਏ ਹਾਂ। ਤੇ ਇਹ ਕੈਂਡਲ ਮਾਰਚ ਜਿਹੜਾ ਹੈਗਾ ਐਮ ਆਰ ਸਰਕਾਰੀ ਕਾਲਜ ਤੋਂ ਸ਼ੁਰੂ ਹੋ ਕੇ ਡੀਸੀ ਦਫ਼ਤਰ ਤੱਕ ਰੱਖਿਆ ਗਿਆ।
ਕਿੰਨੇ ਕੁ ਸਾਥੀ ਅੱਜ ਇਸ ਹਿੱਸਾ ਬਣੇ ਨੇ ਕੈਂਡਲ ਮਾਰਚ ਦਾ?
ਕੈਂਡਲ ਮਾਰਚ ਤੇ ਜੀ ਸਾਡੇ ਲਗਭਗ ਇਸ ਕਾਲਜ ਦੇ ਵਿੱਚ ਅਠਾਰਾਂ ਸਹਾਇਕ ਪ੍ਰੋਫੈਸਰ ਨੇ ਜਿਹੜੇ ਕੀ ਹੈ ਇਸ ਕੈਂਡਲ ਮਾਰਚ ਦਾ ਹਿੱਸਾ ਬਣੇ ਨੇ। ਇਹਦੇ ਤੋਂ ਇਲਾਵਾ ਪੰਜਾਬ ਸਟੂਡੈਂਟ ਯੂਨੀਅਨ ਦੇ ਜਿਹੜੇ ਕੀ ਹੈ ਸਟੇਟ ਬਾਡੀ ਦੇ ਲੀਡਰ, ਪੰਜਾਬ ਸਟੂਡੈਂਟ ਯੂਨੀਅਨ ਦੇ ਜ਼ਿਲ੍ਹਾ ਬਾਡੀ ਦੇ ਲੀਡਰ, ਉਹ ਵੀ ਸਾਡੇ ਨਾਲ ਇੱਥੇ ਸਹਿਯੋਗ ਕਰਦੇ।
ਤਾਂ ਐਮ ਆਰ ਕਾਲਜ ਤੋਂ ਜਿਸ ਦੀ ਸ਼ੁਰੂਆਤ ਕੀਤੀ ਗਈ ਹੈ, ਕਿੱਥੇ ਤੱਕ ਇਹ ਜਾਏਗਾ ਤੁਹਾਡਾ ਕੈਂਡਲ ਮਾਰਚ?
ਇਹ ਸਾਡਾ ਜੀ ਐਮ ਆਰ ਕਾਲਜ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਵਿੱਚ ਦੀ ਲੰਘਦਾ ਹੋਇਆ ਅੱਜ ਡੀਸੀ ਦਫ਼ਤਰ ਤੱਕ ਇੱਕ ਜਿਹੜਾ ਹੈਗਾ ਇਹ ਰੋਸ ਦੇ ਵਜੋਂ ਜਿਹੜਾ ਕੀ ਹੈ ਕੈਂਡਲ ਮਾਰਚ ਆ, ਸਾਡੀ ਸਰਕਾਰ ਨੂੰ, ਸੁੱਤੀ ਬੋਲੀ ਸਰਕਾਰ ਨੂੰ ਜਗਾਉਣ ਦੇ ਲਈ ਇਹ ਕੈਂਡਲ ਮਾਰਚ ਕੱਢਿਆ।
ਜੀ, ਇਹ ਸਿਰਫ ਫਾਜ਼ਿਲਕਾ ਦੇ ਵਿੱਚ ਜਾਂ ਪੂਰੇ ਪੰਜਾਬ ਲੈਵਲ ਤੇ ਅੱਜ ਕੱਢਿਆ ਜਾ ਰਿਹਾ?
ਨਹੀਂ ਜੀ, ਇਹ ਸਾਡੀ ਸਟੇਟ ਬਾਡੀ ਹੈ ਸੰਯੁਕਤ ਫਰੰਟ ਦੇ ਵੱਲੋਂ ਅੱਜ ਪੂਰੇ ਪੰਜਾਬ ਦੇ ਚੌਂਹਠ ਕਾਲਜ ਹੈ ਤੇ ਪੰਜਾਬ ਦੇ ਲਗਭਗ ਸਾਰੇ ਸ਼ਹਿਰਾਂ ਦੇ ਵਿੱਚ ਜਿਹੜਾ ਕੀ ਹੈ ਇਹ ਕੈਂਡਲ ਮਾਰਚ ਹੈ ਜਿਹੜਾ ਕੀਤਾ ਜਾ ਰਿਹਾ। ਇਹ ਪੂਰੇ ਪੰਜਾਬ ਦੇ ਵਿੱਚ ਜਿਹੜਾ ਹੈ ਸਾਰੇ ਸ਼ਹਿਰਾਂ ਦੇ ਵਿੱਚ ਕੀ ਹੈ ਇਸ ਟਾਈਮ ਦੇ ਉੱਤੇ ਕੈਂਡਲ ਮਾਰਚ ਜਿਹੜਾ ਹੋ ਰਿਹਾ।
ਕੈਂਡਲ ਮਾਰਚ ਦੇ ਜ਼ਰੀਏ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਸਰਕਾਰ ਨੂੰ ਸਰ?
ਕੈਂਡਲ ਮਾਰਚ ਦੇ ਰਾਹੀਂ ਅਸੀਂ ਸੰਦੇਸ਼ ਇਹ ਦੇਣਾ ਚਾਹੁੰਦੇ ਹਾਂ ਜੀ, ਇਹ ਜਿਹੜਾ ਹੈਗਾ ਜਿਹੜੀ ਮੋਮਬੱਤੀ ਹੈ ਜਾਂ ਜਿਹੜੀ ਲੋ ਹੈ, ਜਿਹੜੀ ਅਗਨੀ ਹੈ, ਜਿਹੜੀ ਕਿ ਆਪਾਂ ਕਹਿ ਦਈਏ ਲੋਕਾਂ ਜਾਂ ਆਪਾਂ ਕਹਿੰਦੇ ਆਪਣੇ ਜੀਵਨ ਦੇ ਵਿੱਚ ਰੌਸ਼ਨੀ ਪੈਦਾ ਕਰਦੀ ਹੈ, ਠੀਕ ਹੈ, ਤਾਂ ਉਸ ਰੌਸ਼ਨੀ ਪੈਦਾ ਕਰਨ ਦੇ ਤਰ੍ਹਾਂ ਜਿਹੜੇ ਕਿ ਅਸੀਂ ਟੀਚਰ ਹਾਂ, ਅਸੀਂ ਅਧਿਆਪਕ ਹੈ, ਅਸੀਂ ਵੀ ਕੀ ਆ ਆਪਦੇ ਖੂਨ ਪਸੀਨੇ ਦੇ ਨਾਲ ਇੱਕ ਤਰੀਕੇ ਦੇ ਨਾਲ ਬੱਚਿਆਂ ਦੇ ਜਿਹੜੇ ਕੀ ਹੈ ਜੀਵਨ ਨੂੰ ਜਿਹੜਾ ਰੁਸ਼ਨਾਉਣ ਦਾ ਯਤਨ ਕਰਦੇ ਹਾਂ। ਪਰ ਅੱਜ ਕੀ ਹੈ ਇਸ ਗੰਦੀ ਸਰਕਾਰ ਦੁਆਰਾ ਕੀ ਹੈ ਸਾਡੇ ਜਿਹੜੇ ਆਪਾਂ ਕਹਦੇ ਜੀਵਨ ਦੀ ਰੌਸ਼ਨੀ ਹੈ ਜਿਹੜੀ ਉਹਨੂੰ ਖਤਮ ਕੀਤਾ ਜਾ ਰਿਹਾ। ਇਹਦੇ ਤਹਿਤ ਅਸੀਂ ਸਰਕਾਰ ਨੂੰ ਇਹ ਜਤਾਉਣਾ ਚਾਹੁੰਦੇ ਹਾਂ ਵੀ ਸਾਡਾ ਜਿਹੜਾ ਕੀ ਹੈ ਜਦੋਂ ਖੁਦ ਦਾ ਹੀ ਭਵਿੱਖ ਨਹੀਂ ਰੁਸ਼ਨਾਇਆ ਹੋਇਆ ਤੇ ਅਸੀਂ ਬੱਚਿਆਂ ਦਾ ਭਵਿੱਖ ਕਿਸ ਤਰੀਕੇ ਨਾਲ ਰੁਸ਼ਨਾ ਸਕਦੇ ਹਾਂ।
ਤੁਸੀਂ ਕਿੰਨੇ ਸਾਲਾਂ ਤੋਂ ਕੰਮ ਕਰ ਰਹੇ ਹੋ?
ਮੈਂ ਜੀ ਪਿਛਲੇ ਛੇ ਸਾਲ ਤੋਂ ਇਸ ਕਾਲਜ ਦੇ ਵਿੱਚ ਬਤੌਰ ਸਹਾਇਕ ਪ੍ਰੋਫੈਸਰ ਕੰਮ ਕਰ ਰਿਹਾ।
ਐਸੇ ਕਾਲਜ ਦੀ ਗੱਲ ਕਰੀਏ ਤੇ ਗੈਸਟ ਫੈਕਲਟੀ ਕਿੰਨੇ ਸਮੇਂ ਪੁਰਾਣੀ ਦੀ ਇੱਥੇ ਕੰਮ ਕਰ ਰਹੀ ਹੈ?
ਦੋ ਹਜ਼ਾਰ ਇੱਕ ਤੋਂ ਜੀ ਗੈਸਟ ਫੈਕਲਟੀ ਦੀਆਂ ਜਿਹੜੀਆਂ ਕਿ ਸੇਵਾਵਾਂ ਪੰਜਾਬ ਦੇ ਵੱਖ-ਵੱਖ ਕਾਲਜਾਂ 'ਚ ਜਿਹੜੀਆਂ ਲਈਆਂ ਜਾ ਰਹੀਆਂ ਨੇ। ਇਸ ਕਾਲਜ ਦੇ ਵਿੱਚ ਜਿਹੜੇ ਪ੍ਰੋਫੈਸਰ ਓਨਿਕਾ ਕੰਬੋਜ ਨੇ ਹਿਸਟਰੀ ਦੇ, ਉਹ ਲਗਭਗ ਦੋ ਹਜ਼ਾਰ ਦੋ ਤੋਂ ਜਿਹੜੇ ਕਿ ਇੱਥੇ ਜੁਆਇਨਿੰਗ ਨੇ, ਅੱਜ ਕੀ ਆ ਬਾਈ ਸਾਲ ਉਹਨਾਂ ਦੀ ਸਰਵਿਸ ਹੈ ਜਿਹੜੀ ਹੋ ਚੁੱਕੀ ਹੈ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਸੌਰਵ ਕਾਮਰਾ।
ਕਾਮਰਾ ਜੀ, ਜਿਸ ਤਰੀਕੇ ਘਟਨਾਕ੍ਰਮ ਤੇਜ਼ੀ ਨਾਲ ਬਦਲ ਰਹੇ ਨੇ, ਰਾਤ ਨੂੰ ਜੁਆਇਨਿੰਗ ਕਰਾਣੀ, ਉਸ ਤੋਂ ਬਾਅਦ ਤੁਹਾਡੇ ਵੱਲੋਂ ਪ੍ਰਦਰਸ਼ਨ ਸ਼ੁਰੂ ਕੀਤਾ ਗਿਆ ਹੈ, ਕੀ ਲੱਗਦਾ ਹੈ ਸਰਕਾਰ ਕਿਸ ਮੂਡ 'ਚ ਹੈ?
ਹਾਲੇ ਤੱਕ ਤਾਂ ਸਰਕਾਰ ਵੱਲੋਂ ਦੇਖੋ ਜੀ ਕੋਈ ਵੀ ਸਾਨੂੰ ਆਸ਼ਵਾਸਨ ਨਹੀਂ ਦਿੱਤਾ ਗਿਆ, ਨਾ ਹੀ ਸਾਡੇ ਨਾਲ ਕੋਈ ਗੱਲਬਾਤ ਕੀਤੀ ਗਈ। ਅਸੀਂ ਚਾਹੁੰਦੇ ਹਾਂ ਕਿ ਸਰਕਾਰ ਸਾਨੂੰ ਆਸ਼ਵਾਸਨ ਦੇਵੇ। ਆਸ਼ਵਾਸਨ ਤਾਂ ਬੜੀ ਵਾਰੀ ਹੋ ਚੁੱਕੇ ਨੇ, ਪਰ ਅਸੀਂ ਐਤਕੀ ਇਹ ਚਾਹੁੰਦੇ ਹਾਂ ਕਿ ਸਾਨੂੰ ਰਿਟਨ ਰੂਪ 'ਚ, ਲਿਖਤੀ ਰੂਪ 'ਚ ਦੇਵੇ, ਅਠਵੰਜਾ ਸਾਲ ਦੀ ਸਿਕਿਉਰਿਟੀ ਦੇਵੇ, ਜੋਬ ਸਿਕਿਉਰਿਟੀ ਦੇਵੇ, ਨਾਲ ਇੱਕ ਚੰਗੀ ਸਰ ਤਨਖਾਹ ਦੇਵੇ, ਜਿਸ ਕਰਕੇ ਸਾਡੇ ਘਰ ਦਾ ਜੇ ਜੋ ਸਿਸਟਮ ਹੈ ਸਹੀ ਤਰੀਕੇ ਨਾਲ ਚੱਲ ਸਕੇ।
Thank you.
ਹਾਂਜੀ।
ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਕੈਂਡਲ ਮਾਰਚ ਨੂੰ ਲੈ ਕੇ?
ਅੱਜ ਦਾ ਜਿਹੜਾ ਰੋਹ ਹੈ ਤੇ ਜਿਹੜਾ ਵਿਦਰੋਹ ਹੈ, ਉਹ ਭਖ ਚੁੱਕਿਆ ਤੇ ਕਿਉਂਕਿ ਸਰਕਾਰਾਂ ਦੇ ਨੁਮਾਇੰਦਿਆਂ ਕੋਲੇ ਵੱਖ-ਵੱਖ ਵਿਭਾਗਾਂ ਦੇ ਵਿੱਚ ਸਾਡੀਆਂ ਜਿਹੜੀਆਂ ਫਾਈਲਾਂ ਸਾਰੀਆਂ ਉਹ ਰੱਦੀ ਦੀ ਟੋਕਰੀ 'ਚ ਗਈਆਂ। ਸਿੱਖਿਆ ਮੰਤਰੀ ਨੇ ਸਾਡੇ ਨਾਲ ਕੋਈ ਹਮਦਰਦੀ ਨਹੀਂ ਕੀਤੀ ਔਰ ਜਿਹਦੇ ਰੋਹ ਦੇ ਵਿੱਚ ਹੁਣ ਜਿਹੜੇ ਗੈਸਟ ਫੈਕਲਟੀ ਲੈਕਚਰਾਰ ਆ, ਉਹ ਸੰਘਰਸ਼ ਤਿੱਖਾ ਕਰਨ ਵਿੱਚ ਕਰਨ ਵਾਸਤੇ ਮਜਬੂਰ ਹੋ ਗਏ।
ਜੀ, ਕੀ ਲੱਗਦਾ ਵੀ ਜੋ ਕੈਂਡਲ ਮਾਰਚ ਕੱਢੇ ਜਾ ਰਹੇ ਇਹਨਾਂ ਨਾਲ ਸਰਕਾਰ ਜਿਹੜੀ ਜਾਗੇਗੀ?
ਸਰਕਾਰ ਦੀ ਤਾਂ ਨੀਂਦ ਹਰਾਮ ਹੋਈ ਪਈ ਹੈ, ਚਾਰ ਦਿਨ ਹੋ ਗਏ ਨੀਂਦ ਨਹੀਂ ਆਉਂਦੀ, ਸਿੱਖਿਆ ਮੰਤਰੀ ਨੂੰ ਨਹੀਂ ਆ ਰਹੀਗੀ। ਠੀਕ ਹੈ, ਚੋਰ ਮੋਰੀਆਂ ਦੇ ਵਿੱਚ ਉਹ ਬੈਠੇ ਹੋਏ ਨੇ ਔਰ ਟੇਬਲ ਤੇ। ਅਸੀਂ ਧੰਨਵਾਦ ਕਰਦੇ ਹਾਂ ਸਾਰੇ ਮੀਡੀਆ ਦਾ, ਜਿਨ੍ਹਾਂ ਨੇ ਸਾਡੀ ਆਵਾਜ਼ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾਈ ਹੈ ਔਰ ਸਿੱਖਿਆ ਦੇ ਨਾਮ ਦੇ ਉੱਤੇ ਜਿਹੜਾ ਉਹ ਨਾਅਰਾ ਲਾ ਕੇ ਆਏ ਸੀ, ਅੱਜ ਉਹਨਾਂ ਦਾ ਪਰਦਾਫਾਸ਼ ਹੋ ਰਿਹਾ ਔਰ ਲੋਕਾਂ ਦੀਆਂ ਅੱਖਾਂ ਖੋਲ੍ਹਣ ਵਾਸਤੇ ਹੀ ਅਸੀਂ ਇਹ ਰਾਤ ਦੇ ਹਨੇਰੇ ਵਿੱਚ ਜਿਹੜੇ ਕੈਂਡਲ ਮਾਰਚ ਕਰ ਰਹੇ ਹਾਂ। ਸਰਕਾਰ ਦੀਆਂ ਅੱਖਾਂ ਖੋਲ੍ਹਣ ਵਾਸਤੇ ਹੀ ਅਸੀਂ ਇਹ ਕੈਂਡਲ ਮਾਰਚ ਹੈ ਜਿਹੜੇ ਰੋਸ ਦੇ ਵਿੱਚ ਸ਼ੁਰੂ ਕੀਤੇ ਹੋਏ।
ਜਿਹੜੇ ਜ਼ਿਕਰ ਤੁਸੀਂ ਕੀਤਾ ਅੱਠ ਸੌ ਪੰਜਾਹ ਸਰਕਾਰੀ ਨੌਕਰੀ ਖੋਹਣ ਵਾਲੀ ਸਰਕਾਰ, ਕੀ ਇਹ ਸਰਕਾਰੀ ਨੌਕਰੀ ਖੋਹ ਲਿੱਤੀ ਗਈ? ਕੀ ਤੁਹਾਡੀ ਨੌਕਰੀ ਸਰਕਾਰੀ ਸੀ?
ਸਾਡੀ ਨੌਕਰੀ ਸਰਕਾਰੀ ਨਹੀਂ ਸੀ, ਪਰ ਸਾਨੂੰ ਸਰਕਾਰ ਦੇ ਕਾਲਜਾਂ ਦੇ ਵਿੱਚ ਬੈਠਿਆਂ ਪੱਚੀ ਪੱਚੀ ਸਾਲ ਹੋ ਗਏ ਆ। ਸਰਕਾਰਾਂ ਦਾ ਜਿਹੜਾ ਰਵੱਈਆ ਸ਼ੁਰੂ ਤੋਂ ਹੀ ਸਰਕਾਰੀ ਕਾਲਜਾਂ ਦੇ ਵਾਸਤੇ ਪ੍ਰਤੀ ਮਤਰੇਈ ਮਾਂ ਵਾਲਾ ਰਿਹਾ। ਇੱਥੇ ਅਨਪੜ੍ਹ ਸਿੱਖਿਆ ਮੰਤਰੀ ਆਉਂਦੇ ਰਹੇ ਆ, ਜਿਨ੍ਹਾਂ ਨੂੰ ਸਿੱਖਿਆ ਦੇ ਜਿਹੜੇ ਢਾਂਚੇ ਆ ਉਹਦੇ ਬਾਰੇ, ਉਹਨਾਂ ਦੀ ਬਣਤਰ ਬਾਰੇ ਉਹਨਾਂ ਨੂੰ ਕੋਈ ਜਾਣਕਾਰੀ ਨਹੀਂ ਸੀ। ਉਹਨਾਂ ਨੇ ਆਪਣੇ ਤਾਨਾਸ਼ਾਹੀ ਜਿਹੜੇ ਰੂਲ ਹੈ ਉਹ ਬਣਾਏ ਔਰ ਰਾਤੇ ਰਾਤ ਹੈ ਜਿਹੜੇ ਉਹ ਰੂਲ ਜਿਹੜੇ ਲਾਗੂ ਕੀਤੇ ਵੱਖ-ਵੱਖ ਸਰਕਾਰਾਂ ਨੇ, ਜਿਹਦੇ ਕਰਕੇ ਕਿ ਸਾਡੇ ਬਹੁਤ ਸਾਰੇ ਭੈਣ ਭਰਾ ਕੋਰਟ ਕੇਸਾਂ ਦੇ ਵਿੱਚ ਰੁਲ ਗਏ। ਸਰਕਾਰਾਂ ਨੇ ਅੰਗਰੇਜ਼ਾਂ ਵਾਂਗੂ ਪਾੜੋ ਤੇ ਰਾਜ ਕਰੋ ਦੀ ਜਿਹੜੀ ਨੀਤੀ ਨੂੰ ਲਾਗੂ ਕੀਤਾ ਹਰੇਕ ਡਿਪਾਰਟਮੈਂਟ ਦੇ ਵਿੱਚ। ਹੁਣ ਤੁਸੀਂ ਦੇਖਦੇ ਹੋਵੋਗੇ ਕਿ ਵੱਖ-ਵੱਖ ਕੈਟਾਗਰੀਆਂ ਬਣ ਚੁੱਕੀਆਂ, ਕੈਟਾਗਰੀਆਂ ਦੇ ਨਾਮ ਦੇ ਉੱਤੇ ਏ, ਬੀ, ਸੀ, ਡੀ ਸਾਰੇ ਹੀ ਡਿਪਾਰਟਮੈਂਟ। ਇਹ ਸਿਰਫ ਇਕੱਲੀ ਸਿੱਖਿਆ ਦਾ ਦੁਖਾਂਤ ਨਹੀਂ ਹੈ, ਹਰ ਡਿਪਾਰਟਮੈਂਟ ਦੇ ਵਿੱਚ ਇਹੀ ਹਰਾਸਮੈਂਟ ਹੈ। ਮਾਨਸਿਕ ਤੌਰ ਤੇ ਜਿਹੜੇ ਵਿਦਿਆਰਥੀ ਆ ਸਾਡੇ, ਉਹ ਟੈਂਕੀਆਂ ਤੇ ਚੜ੍ਹੇ ਹੋਏ ਆ ਤੇ ਕਿਸਾਨਾਂ ਵਾਂਗੂ ਅੱਜ ਉਹ ਖੁਦਕੁਸ਼ੀਆਂ ਕਰ ਰਹੇ ਆ ਔਰ ਇਹ ਸਿੱਖਿਆ ਦਾ ਬਹੁਤ ਵੱਡਾ ਨਿਗਾਰ ਹੈ।
ਇੱਕ ਸਵਾਲ ਪੁੱਛਿਆ ਸੀਗਾ ਵੀ ਸਰਕਾਰੀ ਨੌਕਰੀ ਖੋਹ ਲਈ ਗਈ, ਤੁਹਾਨੂੰ ਇਸ ਤੇ ਇੰਡੀਕੇਸ਼ਨ ਆ ਗਈ?
ਬਿਲਕੁਲ ਖੋਹ ਲਈ ਗਈ ਹੈ। ਜਦੋਂ ਸਾਡੀਆਂ ਪੋਸਟਾਂ ਖਾਲੀ ਉੱਤੇ ਦਿਖਾ ਕੇ ਉਹਨਾਂ ਬੱਚਿਆਂ ਨੂੰ, ਨਵੇਂ ਬੱਚਿਆਂ ਨੂੰ ਗਿਆਰਾਂ ਅਠਵੰਜਾ ਦੀ ਜਦੋਂ ਭਰਤੀ ਕੀਤੀ ਗਈ ਹੈ, ਤਾਂ ਬਿਲਕੁਲ ਖੋਹ ਲਈਆਂ ਗਈਆਂ।
ਇੰਡੀਕੇਸ਼ਨ ਆਈ ਹੈ ਕੋਈ?
ਕਦੋਂ ਵੀ ਸਰਕਾਰ ਸਰਕਾਰ ਇਹ ਆਪਣਾ ਫਰਮਾਨ ਦੇਣ ਦੇ ਵਾਸਤੇ ਤਿਆਰ ਬੈਠੀ ਹੈ। ਜਦੋਂ ਜਦੋਂ ਕੋਈ ਪੋਸਟ ਤੇ ਆਏਗਾ ਤਾਂ ਜਿਹੜਾ ਵਰਕਲੋਡ ਹੈਗਾ ਹੀ ਨਹੀਂ ਕਾਲਜਾਂ ਦੇ ਵਿੱਚ, ਫਿਰ ਦੋ ਦੋ ਤਿੰਨ ਤਿੰਨ ਜਿਹੜੀਆਂ ਪੋਸਟਾਂ ਪਈਆਂ ਤਾਂ ਫਿਰ ਜਿਹੜੇ ਗੈਸਟ ਫੈਕਲਟੀ ਲੈਕਚਰਰ ਹੈ।
ਤੁਸੀਂ ਕਿਹਾ ਅਨਪੜ੍ਹ ਸਿੱਖਿਆ ਮੰਤਰੀ, ਪ੍ਰੈਜ਼ੈਂਟ ਮੰਤਰੀ ਤਾਂ ਪੜ੍ਹੇ ਲਿਖੇ ਨੇ, ਉਹਨਾਂ ਤੋਂ ਕੀ ਆਸ ਰੱਖਦੇ ਹੋ?
ਨਹੀਂ, ਉਹ ਅਨਪੜ੍ਹ ਹੀ ਨੇ ਸਾਡੇ ਵਾਸਤੇ, ਜਿਨ੍ਹਾਂ ਨੇ ਸਾਨੂੰ ਸੜਕਾਂ ਤੇ ਖੜਾ ਕੀਤਾ, ਕਿਉਂਕਿ ਉਹਨਾਂ ਨੇ ਸਿੱਖਿਆ ਦੇ ਢਾਂਚੇ ਦੇ ਉੱਤੇ ਕੋਈ ਉਹਨਾਂ ਨੇ ਖੋਜ ਨਹੀਂ ਕੀਤੀ ਗੀ, ਕੋਈ ਉਹਨਾਂ ਨੇ ਟੇਬਲ ਟਾਕ ਨਹੀਂ ਕੀਤੀ ਗੀ, ਪ੍ਰੋਫੈਸਰਾਂ ਦੇ ਨਾਲ ਕੋਈ ਉਹਨਾਂ ਨੇ ਗੱਲਬਾਤ ਨਹੀਂ ਕੀਤੀ ਤੇ ਸਿੱਧੀ ਤਾਨਾਸ਼ਾਹੀ ਜਿਹੜੇ ਆਪਣੇ ਰੂਲ ਹੈ ਜਿਹੜੇ ਉਹ ਲਾਗੂ ਕੀਤੇ ਆ।
ਜੀ, ਧੰਨਵਾਦ। ਤਾਂ ਬਿਲਕੁਲ ਦੋਸਤੋ, ਤਸਵੀਰਾਂ ਨੇ ਅੱਜ Fazilka ਐਮ ਆਰ ਕਾਲਜ ਤੋਂ ਜੋ ਸ਼ੁਰੂਆਤ ਕੀਤੀ ਗਈ ਹੈ ਕੈਂਡਲ ਮਾਰਚ ਦੀ, ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਹੋਰ ਜਥੇਬੰਦੀ ਵੀ ਇੱਕ ਦਿਵਿਆਂਗ ਬਜ਼ੁਰਗ ਸਾਡੇ ਨਾਲ ਜੁੜ ਰਹੇ ਨੇ।
ਠੀਕ ਹੈ ਜੀ।
ਹਾਂਜੀ ਬਾਬਾ ਜੀ, ਕੀ ਨਾਮ ਹੈ? ਤੁਸੀਂ
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜੀ ਕਮਲਜੀਤ ਮੁਬਾਰਕੀ ਵਾ, ਪੰਜਾਬ ਸਟੂਡੈਂਟ ਯੂਨੀਅਨ ਜ਼ਿਲ੍ਹਾ।
ਸ਼ਮੂਲੀਅਤ ਲਿੱਤੀ ਗਈ ਹੈ।
ਅੱਜ ਅਸੀਂ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਲੰਮੇ ਸਮੇਂ ਤੋਂ ਅਸੀਂ ਜਿਹੜੀ ਇੱਕ ਤਾਂ ਪੱਕੀ ਭਰਤੀ ਦੀ ਜਿਹੜੀ ਮੰਗ ਕਰ ਰਹੇ ਸੀਗੇ, ਉਹਦੇ ਵਿੱਚ ਗਿਆਰਾਂ ਅਠਵੰਜਾ ਦੇ ਕੋਈ ਸਾਥੀ ਜਿਹੜੇ ਉੱਤੇ ਖੁਦ ਵੀ ਖੁਦਕੁਸ਼ੀ ਵੀ ਕਰ ਗਏ ਹਨਾ। ਚਲੋ ਠੀਕ ਹੈ, ਗਿਆਰਾਂ ਅਠਵੰਜਾ ਭਰਤੀ ਦੀ ਲੋੜ ਵੀ ਹੈ ਮੌਕੇ ਤੇ। ਜਿਹੜੇ ਅੱਜ ਗੈਸਟ ਫੈਕਲਟੀ ਅਧਿਆਪਕ ਆ, ਉਹ ਅੱਜ ਬਾਈ ਸਾਲ ਜਿਹੜੇ ਕਾਲਜਾਂ ਦੇ ਸੇਵਾਵਾਂ ਦੇ ਰਹੇ ਸੀਗੇ, ਕਾਲਜਾਂ ਨੂੰ ਮੇਨਟੇਨ ਕਰ ਰੱਖੇ ਕਰਕੇ ਰੱਖਿਆ ਜਿਨ੍ਹਾਂ ਨੇ, ਉਹਨਾਂ ਨੂੰ ਇਹ ਕਹਿ ਕੇ ਕ- ਕੱਢ ਦੇਣਾ ਵੀ ਤੁਹਾਡੀ ਯੋ- ਮਤਲਬ ਕਿ ਅ, ਨੌਕਰੀ ਜਿਹੜੀ ਆ ਉਹ ਮਤਲਬ ਕਿ ਖਤਮ ਆ ਇੱਕ ਤਰ੍ਹਾਂ ਦੀ। ਇਹ ਉਸ ਸਬੰਧ ਦੇ ਵਿੱਚ ਅੱਜ ਜਿਹੜਾ ਰੋਸ ਕਰ ਕੀਤਾ ਜਾ ਰਿਹਾ ਨਾ। ਇਹ ਦੂਜੇ ਪਾਸੇ ਗੱਲ ਕਰੀਏ, ਪਹਿਲਾਂ ਕਾਲਜ ਜਿਹੜੇ ਸਾਡੇ ਪੰਜਾਬ ਦੇ ਅਠ- ਅਠਤਾਲੀ ਜਿਹੜੇ ਸਰਕਾਰੀ ਕਾਲਜ ਸੀਗੇ, ਸੋਲਾਂ ਕਾਲਜ ਜਿਹੜੇ ਹੋਰ ਬਣੇ ਆ ਨਵੇਂ, ਤੇ ਲਗਾਤਾਰ ਜਿਹੜੀ ਪਹਿਲਾਂ ਅ, ਅਠਾਰਾਂ ਸੌ ਤਿਹੱਤਰ ਪ੍ਰੋਫੈਸਰਾਂ ਦੀ ਲੋੜ ਸੀਗੀ, ਅੱਜ ਉਸ ਜੇ ਵਿਦਿਆਰਥੀ ਤੇ ਅਧਿਆਪਕ ਦੇ ਅਨੁਪਾਤ ਨੂੰ ਵੇਖੀਏ ਤੇ ਅੱਜ ਜਿਹੜੀ ਚੌਵੀ ਸੌ ਪ੍ਰੋਫੈਸਰਾਂ ਦੀ ਜਿਹੜੀ ਲੋੜ ਆ ਮੌਕੇ ਤੇ। ਤੁਸੀਂ ਦੇਖੋ, ਐਜੂਕੇਸ਼ਨ ਜਿਹੜੀ ਵੀਹ ਸੌ ਵੀਹ ਉਹ ਜਦੋਂ ਲੈ ਕੇ ਆਏ ਆ, ਉਹਦੇ ਵਿੱਚ ਕੁਝ ਪ੍ਰ- ਜਿਹੜੇ ਵਿਸ਼ੇ ਆ ਉਹ ਨਵੇਂ ਨਵੇਂ ਤੌਰ ਤੇ ਜਿਹੜੇ ਕਾਲਜਾਂ ਵਿੱਚ ਪੜ੍ਹਾਏ ਜਾ ਰਹੇ ਹੈਗੇ।
ਚਲੋ, ਐਟ ਪ੍ਰੈਜ਼ੈਂਟ ਜਿਹੜਾ ਮੁੱਦਾ ਹੈਗਾ ਗੈਸਟ ਫੈਕਲਟੀ ਦਾ, ਉਹਦੇ ਬਾਰੇ ਕੀ ਮੰਗ ਕਰਦੇ ਹੋ?
ਅਸੀਂ ਇਹ ਮੰਗ ਕਰ ਰਹੇ ਹਾਂ ਵੀ ਜਿਹੜੀ ਗੈਸਟ ਫੈਕਲਟੀ ਅਧਿਆਪਕ ਯੂ- ਅ, ਅਧਿਆਪਕ ਹੈਗੇ ਆ, ਇਹਨਾਂ ਨੂੰ ਇਹਨਾਂ ਦਾ ਜਿਹੜਾ ਨੌਕਰੀ ਉਹ ਸੁਰੱਖਿਅਤ ਕੀਤੀ ਜਾਵੇ, ਤੇ ਦੂਜੀ ਗੱਲ ਇਹਨਾਂ ਨੂੰ ਜਿਹੜਾ ਪੰਜਾਬ ਆਪਣੇ ਬਜਟ ਦੇ ਵਿੱਚੋਂ ਜਿਹੜੀਆਂ ਤਨਖਾਹਾਂ ਸ਼ੁਰੂ ਸ਼ੁਰੂ ਜਿਹੜੀ ਕੀਤੀ ਜਾਵੇ।
ਧੰਨਵਾਦ।
ਧੰਨਵਾਦ। ਤਾਂ ਦੋਸਤੋ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅੱਜ ਫਾਜ਼ਿਲਕਾ ਐਮ ਆਰ
ਤੁਹਾਨੂੰ ਏਐਮਟੀਵੀ ਤੋਂ ਆਜ਼ਾਦ ਕੁਮਾਰ, ਲਖਵਿੰਦਰ ਸਿੰਘ, ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਪਏ ਆ। ਕੈਂਡਲ ਮਾਰਚ ਕੱਢਿਆ ਗਿਆ ਹੈ। ਤੁਹਾਨੂੰ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਪਏ ਆ ਏਐਮਟੀਵੀ ਤੋਂ ਲਖਵਿੰਦਰ, ਆਜ਼ਾਦ ਕੁਮਾਰ। ਤੁਹਾਨੂੰ ਏਐਮਟੀਵੀ ਤੋਂ ਕੈਂਡਲ ਮਾਰਚ ਤੁਹਾਨੂੰ ਦਿਖਾਇਆ ਜਾਂਦੇ ਪਏ ਸਰਕਾਰ ਦਾ, ਤੁਹਾਨੂੰ ਵੇਖੋ।
ਸਰਕਾਰਾਂ ਨੀ ਤੇਰੇ ਕੰਮ ਨਿਕੰਮੇ, ਫੇਰ ਕਹੇਗੀ ਖਾੜਕੂ ਜੰਮੇ। ਸਰਕਾਰ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਢੋਲ ਥੰਮਣਗੇ।